ਵੀ ਅੱਜ ਸਵੇਰ ਤੋਂ ਸ਼ਾਮਾਂ ਤੱਕ ਮੈਂ ਪ੍ਰਸ਼ਾਦਾ ਨਹੀਂ ਛਕਣਾ, ਹੋ ਸਕੇ ਤੇ ਮੈਂ ਪੰਜ ਸੱਤ ਸੁਖਮਨੀ ਸਾਹਿਬ ਦੇ ਪਾਠ ਕਰਾਂ, ਆਖੋ ਸਤਿਨਾਮ। 25 ਜਪੁਜੀ ਸਾਹਿਬ ਦੇ ਪਾਠ ਕਰਾਂ, ਥੋੜ੍ਹਾ ਜਿਹਾ ਚੇਂਜ ਕਰ ਲਈਏ। ਸੋ ਮਹਾਰਾਜ ਸਾਡਾ ਭਲਾ ਕਰ ਦੇਣਗੇ, ਕਿਉਂਕਿ ਗੁਰਬਾਣੀ ਜਿਹਦੇ ਘਰੇ ਆ ਗਈ, ਉਹਦੀਆਂ ਉਮਰਾਂ ਆਪੇ ਲੰਬੀਆਂ ਹੋ ਜਾਂਦੀਆਂ, ਆਖੋ ਸਤਿਨਾਮ। ਕਿਉਂਕਿ ਸੱਚਾਈ ਹੈ, ਮਹਾਰਾਜ ਦੇ ਬਚਨ ਬੜਿਆਂ ਤੇ ਵਰਤੇ ਆ। ਏਦੂੰ ਉੱਤੇ ਕੀ ਜਾਣਾ ਭੈਣੋ, ਸਾਡਾ ਵਿਰਸਾ ਮਹਾਨ ਹੈ। ਸਾਡੀਆਂ ਭੈਣਾਂ ਵੀ ਧੰਨ ਨੇ ਜਿਹੜੀਆਂ ਵਰਤ ਰੱਖਦੀਆਂ। ਕਾਹਦਾ? ਵਰਤ ਰੱਖਣਾ ਮਾੜਾ ਨਹੀਂ ਹੈ, ਗੁਰਬਾਣੀ ਦੇ ਅੰਦਰ ਹੈ ਵਰਤ ਰੱਖਣਾ। ਕਾਹਦਾ? ਝੂਠ ਨਹੀਂ ਮਾਰਨਾ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਇਹ ਵਰਤ ਦਰਗਾਹ ਤੱਕ ਨਿਭਦਾ। ਮਹਾਰਾਜ ਕਹਿੰਦੇ ਵਰਤ ਰੱਖਣਾ ਹੈ ਤੇ ਮੇਰੀਆਂ ਭੈਣਾਂ ਨੇ ਰੱਖਿਆ। ਉਹ ਭੈਣ ਨੇ ਮੈਨੂੰ ਕਿਹਾ, ਮੇਰਾ ਨਾਂ ਨਾ ਲਿਓ, ਨਗਰ ਨਾ ਦੱਸਿਓ। ਕਹਿੰਦੇ ਜਦੋਂ ਇਹ ਦਿਨ ਆਉਂਦੇ ਐ, ਇੱਕੇ ਚੌਂਕੜੇ 'ਚ ਅਖੰਡ ਪਾਠ ਸਾਹਿਬ ਕਰਦੀ, ਆਖੋ ਸਤਿਨਾਮ। 48 ਘੰਟੇ ਦਾ ਵਰਤ, ਇਹ ਕਾਹਦੇ ਵਰਤ ਹੈ? 10-10 ਕਿਲੋ ਰਾਸ਼ਨ ਖਾ ਜਾਣਾ। ਚਲੋ ਆਪਾਂ ਕਿਸੇ ਨੂੰ ਕੀ ਕਹਿਣਾ, ਆਪਾਂ ਮੁਬਾਰਕ ਜਿਨ੍ਹਾਂ ਦਾ ਧਰਮ ਹੋਊ ਐਵੇਂ। ਆਪਾਂ ਤੇ ਆਪਦੇ ਘਰ ਦੀ ਗੱਲ ਕਰਦੇ, ਮੇਰੀਆਂ ਭੈਣਾਂ ਧੀਆਂ ਬੈਠੀਆਂ ਵਾ, ਚਲੋ ਅਗਲਿਆਂ ਦੇ ਅਗਲੇ ਗ੍ਰੰਥ ਉਹਨਾਂ ਦੇ ਜ਼ਿੰਮੇਵਾਰ, ਆਪਾਂ ਆਪਦੀ ਗੱਲ ਕਰਨੀ ਵੀ ਸਾਡੇ ਬਾਪੂ ਨੇ ਜਿਹੜੇ ਵਰਤ ਦੱਸੇ ਆ, ਉਹ ਇਹ ਹੈ। ਤੇ ਮਹਾਰਾਜ ਸਾਹਿਬ ਨੇ ਆਖਿਆ ਵੀ ਵੈਸੇ ਵੀ ਗੁਰੂ ਕੀ ਫੌਜ ਥੋੜ੍ਹਾ ਜਿਹਾ ਵਿਵੇਕ ਬੁੱਧੀ ਰੱਖੇ, ਪਹਿਰਾ ਰੱਖੇ ਤੇ ਚੜ੍ਹਦੀ ਕਲਾ। ਜਿਹੜਾ ਗੰਦਗੀ ਤੋਂ ਬਚ ਗਿਆ, ਉਹਦੀ ਉਮਰ ਆਪੇ ਲੰਮੀ ਹੋ ਜਾਣੀ। ਆਖੋ ਸਤਿਨਾਮ ਸ੍ਰੀ।